ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀਓ। ਬੀਤੇ ਦਿਨੀ ਮੋਰਾਂਵਾਲੀ ਵਿਖੇ ਇੱਕ ਵਿਅਕਤੀ ਅਤੇ ਉਸ ਦੀ ਕੇਅਰ ਟੇਕਰ ਦਾ ਜਿਹੜਾ ਕਤਲ ਹੋਇਆ ਸੀ, ਉਸ ਮਾਮਲੇ ਦੀ ਬਹੁਤ ਚਰਚਾ ਹੋਈ ਸੀ ਤੇ police ਨੇ ਚੌਵੀ ਘੰਟੇ ਦੇ ਅੰਦਰ ਇਸ ਕਤਲ ਦੇ ਜਿਹੜੇ ਕਾਤਲ ਹੈ ਉਹਨਾਂ ਨੂੰ ਅਰੈਸਟ ਕੀਤਾ। police ਦੇ ਕਹਿਣ ਦੇ ਮੁਤਾਬਕ ਜਿਹੜੇ ਦੋਸ਼ੀ ਆ, police ਨੇ ਉਹਨਾਂ ਨੂੰ ਅਰੈਸਟ ਕਰ ਲਿਆ। ਔਰ ਵੱਡੀ ਗੱਲ ਇਹ ਹੈ ਕਿ ਜਿਹੜਾ ਪਰਦਾ ਫਾਸ਼ ਹੋਇਆ ਹੈ ਕਿ ਕਤਲ ਕਿਸ ਨੇ ਕੀਤਾ, ਤਾਂ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਲਹੂ ਚਿੱਟਾ ਹੋ ਗਿਆ ਹੈ ਔਰ ਘਰ ਦਾ ਹੀ ਵਿਅਕਤੀ ਉਸ ਦੇ ਹੀ ਹੱਥ ਜਿਹੜੇ ਖੂਨ ਨਾਲ ਰੰਗੇ ਹੋਏ ਆ। ਦੱਸ ਦਈਏ ਤਾਂ ਜਿਹੜੀ ਕੇਅਰ ਟੇਕਰ ਔਰਤ ਹੈ, ਉਸ ਦਾ ਕਤਲ ਉਸ ਦੇ ਪੁੱਤ ਨੇ ਕੀਤਾ ਹੈ। ਉਸ ਦੇ ਮਾਲਕ ਦਾ ਕਤਲ police ਦੇ ਕਹਿਣ ਦੇ ਮੁਤਾਬਕ ਉਸ ਕੇਅਰ ਟੇਕਰ ਦੇ ਪੁੱਤ ਨੇ ਕੀਤਾ ਤੇ ਨਾਲ ਉਸ ਦੇ ਉਸ ਦਾ ਇੱਕ ਮਾਈਨਰ ਸਾਥੀ, ਜੁਵਨਾਈਲ ਸਾਥੀ ਸੀ। ਤਾਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹ ਪੰਜਾਬ ਦੀ ਧਰਤੀ ਜਿੱਥੇ ਮਾਂ ਪੁੱਤ ਦੇ ਗੂੜ੍ਹੇ ਰਿਸ਼ਤੇ ਦੀ ਗੱਲ ਹੁੰਦੀ ਸੀ, ਉੱਥੇ ਹੁਣ ਆ ਕਤਲ ਦੀ ਬੂ ਵੀ ਸਾਹਮਣੇ ਆ ਰਹੀ ਹੈ, ਕਿਉਂਕਿ ਨਸ਼ਿਆਂ ਨੇ ਨੌਜਵਾਨਾਂ ਦੀ ਸੋਚਣ ਸ਼ਕਤੀ ਜਿਹੜੀ ਹੈ ਉਹ ਖਤਮ ਕਰ ਦਿੱਤੀ ਹੈ। ਤੇ ਪਤਾ ਇਹ ਵੀ ਲੱਗਾ ਕਿ ਜਿਹੜਾ ਇਹ ਨੌਜਵਾਨ ਹੈ ਜਿਸ ਨੇ ਆਪਣੀ ਮਾਂ ਦਾ ਕਤਲ ਕੀਤਾ ਤੇ ਉਸ ਦੇ ਮਾਲਕ ਦਾ ਕਤਲ ਕੀਤਾ ਹੈ, ਕਹਿੰਦੇ ਕਿ ਚੋਰੀਆਂ ਕਰਨ ਦਾ ਆਦੀ ਹੈ, ਪਹਿਲਾਂ ਵੀ ਇਸ ਤੇ ਪਰਚੇ ਹਨ। ਤਾਂ ਇਸ ਨੌਜਵਾਨ ਨੇ, ਜਿਸ ਦੀ ਖੈਰ ਸੁੱਖ ਇਸ ਦੀ ਮਾਂ ਮੰਗਦੀ ਹੋਣੀ ਹੈ, ਇਸ ਨੇ ਆਪਣੀ ਮਾਂ ਦਾ ਤੇ ਉਸ ਦੇ ਮਾਲਕ ਦਾ ਕਤਲ ਕਰ ਦਿੱਤਾ। ਔਰ police ਦਾ ਇਹ ਵੀ ਦਾਅਵਾ ਹੈ ਕਿ police ਨੇ ਵਾਰਦਾਤ ਵਿੱਚ ਵਰਤੀ ਹੋਈ ਜਿਹੜੇ ਵਰਤੇ ਹੋਏ ਹਥਿਆਰ ਤੇ ਜਿਹੜੇ ਵਹੀਕਲ ਆ ਉਹ ਵੀ ਬਰਾਮਦ ਕਰ ਲਏ ਆ। ਪਰ ਸਵਾਲ ਇਹੀ ਨੇ ਕਿ ਇਸ ਦੇ ਪਿੱਛੇ ਕਾਰਨ ਕੀ ਹੈ, ਕਤਲ ਕਿਉਂ ਕੀਤਾ ਗਿਆ? ਹਾਲੇ ਤੱਕ ਇਸ ਗੱਲ ਦੀ police ਪ੍ਰਸ਼ਾਸਨ ਨੇ ਪੁਸ਼ਟੀ ਨਹੀਂ ਕੀਤੀ। ਜਿਨ੍ਹਾਂ ਗੱਲਾਂ ਦੀ ਪੁਸ਼ਟੀ ਕੀਤੀ ਹੈ ਉਹ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਤੋਂ ਕਰੀਬਨ ਦੋ ਦਿਨ ਪਹਿਲਾਂ ਸਾਡੇ ਧਿਆਨ ਦੇ ਵਿੱਚ ਇੱਕ ਮਸਲਾ ਆਇਆ ਸੀਗਾ ਕਿ ਪਿੰਡ ਮੋਰਾਂਵਾਲੀ, ਜੋ ਥਾਣਾ garhshankar ਦੇ ਅਧੀਨ ਪੈਂਦਾ, ਉੱਥੇ ਇੱਕ ਐਨ ਆਰ ਆਈ ਤੇ ਉਸ ਦੀ ਕੇਅਰ ਟੇਕਰ ਦੀ ਜਿਹੜੀ ਹੱਤਿਆ ਕਰ ਦਿੱਤੀ ਗਈ ਹੈ। ਤੁਰੰਤ ਕਾਰਵਾਈ ਕਰਦਿਆਂ ਅਸੀਂ ਮੌਕੇ ਤੇ ਪਹੁੰਚੇ ਸੀ ਤੇ ਮੌਕਾ ਮੁਲਾਹਜ਼ਾ ਕਰਕੇ ਉਸ ਤੋਂ ਬਾਅਦ ਅਸੀਂ ਤੁਰੰਤ ਮੌ- ਅ, ਇਸ ਘਟਨਾ ਦੀ ਤਫਤੀਸ਼ ਦੇ ਵਿੱਚ ਜਿਹੜੇ ਜੁੜ ਗਏ ਸੀ। ਸਾਡੇ ਇਹਨਾਂ ਤ- ਅ, ਹੀਲਿਆਂ ਦੇ ਚੱਲਦਿਆਂ ਜਿਹੜਾ ਹੈਗਾ ਵੀ ਅਸੀਂ ਇਹਦੇ ਵਿੱਚ ਜਿਹੜਾ ਇੱਕ ਮੁੱਖ ਦੋਸ਼ੀ, ਜਿਹਦਾ ਨਾਮ ਮਨਦੀਪ ਸਿੰਘ ਉਰਫ ਦੀਪ ਹੈ, ਜੋ ਕਿ ਮਰਨ ਵਾਲੀ ਕੇਅਰ ਟੇਕਰ ਦਾ ਬੇਟਾ ਹੀ ਹੈ, ਉਹਨੂੰ ਅਸੀਂ ਵਿਦਇਨ ਚੌਵੀ ਆਵਰਸ ਫੜਨ ਦੇ ਵਿੱਚ ਜਿਹੜੇ ਕਾਮਯਾਬ ਹੋ ਗਏ ਸੀ। ਤੇ ਅਗਲੇਰੀ ਤਫਤੀਸ਼ ਦੇ ਵਿੱਚ ਜਿਹੜੀ ਹੈ ਇਹ ਗੱਲ ਸਾਹਮਣੇ ਆਈ ਸੀ ਕਿ ਇਹ ਇਸ ਕਤਲ ਨੂੰ ਅੰਜਾਮ ਦੇਣ ਦੇ ਵਿੱਚ ਮਨਦੀਪ ਉਰਫ ਦੀਪ ਦਾ ਇੱਕ ਜੁਵੈਨਾਈਲ ਸਾਥੀ ਵੀ ਸ਼ਾਮਲ ਸੀ, ਜਿਹਨੂੰ ਅਸੀਂ ਅ, ਅੱਜ ਜਿਹੜਾ ਹੈਗਾ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋ ਗਏ ਹਾਂ। ਇਸ ਦੇ ਨਾਲ ਨਾਲ ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇਸ ਘਟਨਾ ਦੇ ਵਿੱਚ ਜੋ ਕਾਰ ਅਤੇ ਮੋਟਰਸਾਈਕਲ ਯੂਜ਼ ਹੋਏ ਸੀਗੇ, ਉਹ ਵੀ ਜਿਹੜੇ ਹੈਗੀ ਅਸੀਂ ਇਹਨਾਂ ਤੋਂ ਬਰਾਮਦ ਕਰ ਲਏ ਆ ਤੇ ਇਸ ਦੇ ਨਾਲ ਨਾਲ ਹੀ ਜਿਹੜੇ ਹਥਿਆਰਾਂ ਨਾਲ ਇਹਨਾਂ ਨੇ ਇਸ ਕਤਲ ਨੂੰ ਅੰਜਾਮ ਦਿੱਤਾ ਸੀ, ਉਹ ਵੀ ਜਿਹੜੇ ਹੈਗੇ ਇਹਨਾਂ ਨੇ ਸਾਨੂੰ ਜਿਹੜੇ ਬਰਾਮਦ ਕਰਵਾ ਦਿੱਤੇ। ਇਸ ਦੇ ਨਾਲ ਨਾਲ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਮਨਦੀਪ ਸਿੰਘ ਉਰਫ ਦੀਪ ਹੈ, ਇਹਦੇ ਖਿਲਾਫ ਪਹਿਲਾਂ ਵੀ ਚੋਰੀਆਂ ਦੇ ਚਾਰ ਮਾਮਲੇ ਜਿਹੜੇ ਹੈਗੇ ਦਰਜ ਹੋਣੇ ਪਾਏ ਗਏ ਆ ਤੇ ਇਹ ਇੱਕ ਪੇਸ਼ੇਵਰ ਜਿਹੜਾ ਚੋਰ ਵੀ ਹੈਗਾ ਤੇ ਇਸ ਦੀ ਗ੍ਰਿਫਤੀ ਗ੍ਰਿਫਤਾਰੀ ਦੇ ਨਾਲ ਨਾਲ ਜਿਹੜਾ ਹੈਗਾ ਇਹ ਕੇਸ ਜਿਹੜਾ ਹੈਗਾ ਟਰੇਸ ਹੋ ਚੁੱਕਾ। ਤੇ ਮੈਂ ਆਪ ਜੀ ਨੂੰ ਇਹੀ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਕਿਸੇ ਵੀ ਕੀਮਤ ਤੇ ਜਿਹੜਾ ਹੈਗਾ ਕਿ ਅਜਿਹੇ ਅਪਰਾਧ ਕਰਨ ਵਾਲਿਆਂ ਨੂੰ ਜਿਹੜਾ ਹੈਗਾ ਕਿ ਮੁਕਾਮੀ police ਵੱਲੋਂ, ਹੁਸ਼ਿਆਰਪੁਰ police ਵੱਲੋਂ ਜਿਹੜਾ ਬਖਸ਼ਿਆ ਨਹੀਂ ਜਾਊਗਾ।